ਗੁਰੂ ਰੂਪ ਸਾਧ ਸੰਗਤ ਜੀਓ, ਅੱਜ 5-7 ਮਿੰਟ ਸਾਰੇ ਰਲ ਮਿਲ ਕੇ ਵਿਚਾਰ ਕਰੀਏ। ਅੱਜ ਦੇ ਦਿਨ ਦੁਸਹਿਰੇ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹਿੰਦੁਸਤਾਨ ਦੇ ਬਹੁਤ ਸਾਰੇ ਸ਼ਹਿਰਾਂ ਵਿੱਚ ਦੁਸਹਿਰਾ ਮਨਾਉਣ ਦੇ ਨਾਮ ਵਿੱਚ ਰਾਵਣ ਦੇ ਪੁਤਲੇ ਫੂਕੇ ਜਾਂਦੇ ਨੇ ਤੇ ਬਹੁਤ ਸਾਰੇ ਲੋਕ ਫਿਰ ਦੁਸਹਿਰਾ ਦੇਖਣ ਦੇ ਲਈ ਪਿੰਡਾਂ ਵਿੱਚੋਂ ਜਾਂਦੇ ਨੇ। ਤੁਸੀਂ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਐਦਾਂ ਦੀਆਂ ਘਟਨਾਵਾਂ ਸੁਣੀਆਂ ਹੋਣਗੀਆਂ ਕਿ ਜਦੋਂ ਪੁਤਲੇ ਨੂੰ ਫੂਕਦੇ ਨੇ, ਉਸ ਵੇਲੇ ਬਹੁਤ ਸਾਰੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਹਾਦਸੇ ਹੁੰਦੇ ਨੇ ਤੇ ਬਹੁ ਗਿਣਤੀ ਦੇ ਲੋਕ ਰਸਤੇ ਵਿੱਚ ਜਾਂਦੇ ਜਾਂਦੇ ਹੀ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਨੇ। ਪਿਛਲੇ ਸਾਲ ਦੁਸਹਿਰੇ ਵਾਲੇ ਦਿਨ ਹੀ ਕੈਂਥਲ ਨੂੰ ਜਾਂਦਿਆਂ ਆਲਟੋ ਗੱਡੀ, ਜਿਹਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਸਮੇਤ 9 ਜੀ ਸੀ, ਗੱਡੀ ਸਾਰੀ ਨਹਿਰ 'ਚ ਡਿੱਗ ਗਈ। ਦੁਸਹਿਰਾ ਦੇਖਣ ਜਾ ਰਹੇ ਸੀ ਤਾਂ 9 ਜੀਆਂ ਦੀ ਮੌਤ ਹੋ ਗਈ, ਇੱਕੋ ਪਰਿਵਾਰ ਦੇ। ਸਾਰਾ ਪਰਿਵਾਰ ਖਤਮ ਹੋਇਆ। ਕਰਨ ਕੀ ਚੱਲੇ ਸੀ? ਰਾਵਣ ਦਾ ਪੁਤਲਾ ਫੂਕਦਾ ਦੇਖਣ ਵਾਸਤੇ। ਕਹਿੰਦੇ ਜੀ ਦੁਸਹਿਰਾ ਦੇਖਣ ਚੱਲੇ। ਸਾਡੀ ਬਹੁਤ ਸਾਰੇ ਲੋਕਾਂ ਦੀ ਚਾਹਨਾ ਹੈ, ਸਾਡੇ ਬੱਚੇ ਵੀ ਕਹਿੰਦੇ ਨੇ ਦੁਸਹਿਰਾ ਦੇਖਣ ਚੱਲੀਏ, ਪਰ ਅਸਲ ਵਿੱਚ ਬਾਬਾ ਹਰਦੇਵ ਸਿੰਘ ਜੀ ਲੂਲੋਵਾਲ ਵਾਲੇ, ਜਿਹੜੇ ਸਿੱਖ ਪੰਥ ਦੇ ਉੱਚ ਕੋਟੀ ਦੇ ਵਿਦਵਾਨ ਹੋਏ ਨੇ, ਉਹਨਾਂ ਦੀ ਸੰਗਤ ਕਰਨ ਦਾ 4 ਕੁ ਸਾਲ ਸਮਾਂ ਮਿਲਿਆ। ਉਹ ਹਮੇਸ਼ਾ ਹੀ ਸਟੇਜਾਂ ਤੇ ਕਹਿੰਦੇ ਹੁੰਦੇ ਸੀ, ਰਾਵਣ ਮਹਾਰਾਜ। ਇਉਂ ਕਹਿ ਕੇ ਪੁਕਾਰਿਆ ਕਰਦੇ ਸੀ, ਕਹਿੰਦੇ ਰਾਵਣ ਮਹਾਰਾਜ ਵਰਗਾ ਕੋਈ ਦੁਨੀਆ ਤੇ ਬੰਦਾ ਨਹੀਂ ਹੋਇਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪੁੱਛੋ, ਮਹਾਰਾਜ ਨੇ ਰਾਵਣ ਦੇ ਕਿੰਨੇ ਗੁਣ ਦੱਸੇ ਨੇ, ਰਾਵਣ ਦੀ ਵਡਿਆਈ ਕਿੰਨੀ ਕੀਤੀ ਹੈ ਬਾਣੀ ਦੇ ਵਿੱਚ।
ਇੱਕ ਦਫਾ ਇੱਕ ਸ਼ਬਦ ਜ਼ਰੂਰ ਆਉਂਦਾ ਵੀ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਅਸੀਂ ਇਹਦੇ ਅਰਥ ਇੱਥੋਂ ਹੀ ਕਰੀ ਜਾਂਦੇ ਹਾਂ ਵੀ ਮਹਾਰਾਜ ਨੇ ਬਾਣੀ 'ਚ ਕਹਿਤਾ ਵੀ ਰਾਵਣ ਮੂਰਖ ਕੀ ਲੈ ਗਿਆ, ਪਰ ਇਹਦੇ ਦੋਹਰੀ ਅਰਥ ਬਣਦੇ ਨੇ। ਜੇ ਇਹਨੂੰ ਸਮਝੀਏ ਤਾਂ ਫਿਰ ਮਹਾਰਾਜ ਕਹਿੰਦੇ ਭਾਈ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ, ਐ ਮੂਰਖ ਬੰਦਿਆ, ਰਾਵਣ ਕਿਆ ਲੈ ਗਿਆ। ਫਿਰ ਉੱਥੇ ਮਹਾਰਾਜ ਨੇ ਸਾਨੂੰ ਮੂਰਖ ਕਿਹਾ, ਐ ਮੂਰਖਾ ਰਾਵਣ ਵੱਲ ਧਿਆਨ ਦੇ, ਇੰਨਾ ਕੁਝ ਸੀ ਉਹਦੇ ਕੋਲੇ, ਉਹ ਨਹੀਂ ਨਾਲ ਲੈ ਕੇ ਗਿਆ, ਉਹ ਵੀ ਸਭ ਕੁਝ ਛੱਡ ਗਿਆ, ਫਿਰ ਤੂੰ ਕਿਵੇਂ ਲੈ ਕੇ ਜਾਏਗਾ? ਫਿਰ ਇੱਥੇ ਤਾਂ ਇਹਦਾ ਮਤਲਬ ਇਹ ਆ ਵੀ ਮਹਾਰਾਜ ਨੇ ਸਾਨੂੰ ਮੂਰਖ ਆਖਿਆ ਨਾ, ਭਾਵੇਂ ਕਿ ਅਰਥ ਰਾਵਣ ਨੂੰ ਮੂਰਖ ਵੀ ਕਹਿ ਸਕਦੇ ਹਾਂ। ਕਿਉਂ ਮੂਰਖ? ਕਿਉਂਕਿ ਐਡਾ ਵੱਡਾ ਧਨੀ, ਉੱਚ ਕੋਟੀ ਦਾ ਵਿਦਵਾਨ ਹੋਵੇ, ਸਮਝਦਾਰ ਹੋਵੇ, ਤਰਲੋਕੀ ਦਾ ਮਾਲਕ ਹੋਵੇ, ਤੇ ਆਖਰਕਾਰ ਮੂਰਖਤਾਈ ਵਾਲੀ ਗੱਲ ਕਰ ਗਿਆ, ਮੂਰਖ ਵੀ ਕਹਿ ਸਕਦੇ ਹਾਂ। ਪਰ ਆਪਾਂ ਰਾਵਣ ਨੂੰ ਕਹਿ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉਹਦੇ ਪੈਰ ਦੀ ਚੀਚੀ ਵਰਗੇ ਵੀ ਨਹੀਂ, ਅੰਗੂਠੇ ਵਰਗੇ ਵੀ ਨਹੀਂ, ਪੈਰ ਵਿੱਚ ਜੁੱਤੀ ਵਰਗੇ ਵੀ ਨਹੀਂ, ਇੰਨੇ ਗੁਣ ਸੀ ਰਾਵਣ ਦੇ ਵਿੱਚ। ਉੱਚੀ ਜਾਤ ਦੇ ਵਿੱਚ ਜਨਮ ਹੋਣਾ, ਬ੍ਰਹਮ ਰਿਸ਼ੀ ਦੇ ਘਰ ਪੁੱਤਰ ਦਾ ਜਨਮ ਹੋਣਾ, ਪਿਓ ਰਿਸ਼ੀ ਸੀ ਭਜਨ ਵਾਲਾ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਧੰਨ ਜਣੇਂਦੀ ਮਾਓ, ਉਹਨਾਂ ਮਾਵਾਂ ਨੂੰ ਵੀ ਧੰਨ ਆਖਿਆ ਜਿਨ੍ਹਾਂ ਦੇ ਪੁੱਤ ਨਾਮ ਜਪਦੇ ਨੇ। ਤੇ ਜਿਹੜੀ ਭਗਤਨੀ ਦੇ ਨਾਮ ਜਪਣ ਵਾਲੀ ਦੇ ਕੁੱਖੋਂ ਰਾਵਣ ਦਾ ਜਨਮ ਹੋਇਆ ਹੋਵੇ, ਫਿਰ ਅਸੀਂ ਉਹਨੂੰ ਮੂਰਖ ਕਹਿੰਦੇ ਸੋਹਣੇ ਲੱਗਦੇ ਹਾਂ, ਉਹਦੇ ਪੁਤਲੇ ਫੂਕਦੇ ਸੋਹਣੇ ਲੱਗਦੇ ਹਾਂ। ਸਾਡੇ ਸੰਸਾਰ ਦੀ ਮੱਤ ਪਤਾ ਨਹੀਂ ਕਿਹੜੇ ਦਿਸ਼ੇ ਨੂੰ ਚੱਲ ਪਈ। ਤਹਿ ਤੱਕ ਜਾਣਾ ਨਹੀਂ, ਬਸ ਜਿਵੇਂ ਆਇਆ ਦੱਬੀ ਤੁਰੇ ਜਾਂਦੇ ਹਾਂ, ਦੇਖੋ ਦੇਖ ਦੱਬੀ ਤੁਰੇ ਜਾਂਦੇ ਹਾਂ। ਇੰਨਾ ਕੁ ਦੱਬ ਤੁਰੇ, ਕਹਿੰਦੇ ਜੀ ਐਸ ਸਾਲ 17 ਲੱਖ ਦਾ ਪੁਤਲਾ ਬਣਾਇਆ। ਤੇ ਇੱਕ ਵੀਰ ਪੜ੍ਹਿਆ ਸੀ, ਉਹਨੂੰ 10 ਦਿਨ ਹੋ ਗਏ ਪੋਸਟਾਂ ਪਾਉਂਦੇ ਨੂੰ, ਕਹਿੰਦੇ ਜੀ ਆਹ ਪੁਤਲਾ 40 ਲੱਖ ਦਾ ਬਣਾਇਆ। ਤੇ 40 ਲੱਖ ਦਾ ਪੁਤਲਾ ਪਰਸੋਂ ਜਦੋਂ ਚਾੜ੍ਹਦੇ ਚਾੜ੍ਹਦੇ ਸੀ, ਐਨ ਸਿਰੇ ਤੇ ਪਹੁੰਚਣ ਲੱਗ ਗਏ, ਤੇ ਉੱਤੇ ਜਾ ਕੇ ਜਿਹੜੀ ਕ੍ਰੇਨ ਦੇ ਨਾਲ ਬੰਨ੍ਹ ਰਹੇ ਸੀ ਉਹਦੀ ਤਾਰ ਟੁੱਟ ਗਈ ਤੇ ਉਹਦਾ ਸਿਰ ਥੱਲੇ ਡਿੱਗ ਪਿਆ 40 ਲੱਖ ਦਾ। ਕਹਿਣ ਦੀ ਗੱਲ ਵੀ ਅੰਨ੍ਹਾ ਰੁਪਈਆ ਬੇਫਜ਼ੂਲ ਪਟਾਕਿਆਂ ਦੇ ਵਿੱਚ ਪਾ ਪਾ ਕੇ ਫੂਕ ਕੇ ਸੁਆਹ ਕਰ ਦੇਣਾ, ਪਰ ਜੇ ਉਹੋ ਹੀ 40 ਲੱਖ ਹੜ੍ਹ ਪ੍ਰਭਾਵਿਤਾਂ ਵਾਸਤੇ ਜਾਂ ਆਲੇ ਦੁਆਲੇ ਦੇ ਗਰੀਬ ਜਨਤਾ ਵਾਸਤੇ, ਮਜ਼ਦੂਰੀਆਂ ਕਰਨ ਵਾਲੇ ਲੋਕਾਂ ਵਾਸਤੇ ਵੰਡਿਆ ਜਾਵੇ, ਬਹੁਤ ਸਾਰੇ ਲੋਕ ਦੁਖੀਏ ਇਲਾਜ ਤੋਂ ਬੈਠੇ ਨੇ, ਇਲਾਜ ਨਹੀਂ ਕਰਵਾ ਸਕਦੇ ਪੈਸੇ ਦੀ ਤੰਗੀ ਦੇ ਕਾਰਨ, ਉਹਨਾਂ ਨੂੰ ਦਿੱਤਾ ਜਾਵੇ ਤਾਂ ਹੋ ਸਕਦਾ ਹੈ ਰਾਮਚੰਦਰ ਜੀ ਜਾਂ ਦੁਨੀਆ ਦੇ ਲੋਕ ਖੁਸ਼ ਹੋ ਜਾਣ। ਫਿਰ ਹੋ ਸਕਦਾ ਰਾਵਣ ਵੀ ਠੰਡਾ ਹੋ ਜੇ।
ਪਰ ਇਹ ਸਾਡੀ ਮੱਤ ਨਹੀਂ, ਅਸੀਂ ਉਲਟ ਦਿਸ਼ਾ ਵਿੱਚ ਜਾ ਰਹੇ ਹਾਂ। ਤੇ ਰਾਵਣ ਇੰਨਾ ਚੰਗਾ ਇਨਸਾਨ ਸੀ, ਆਪ ਖੁਦ ਰਾਵਣ ਨੇ ਬੰਦਗੀ ਕੀਤੀ। ਚਾਰ ਭੈਣ ਭਰਾ ਨੇ, ਚਾਰਾਂ ਨੇ ਇਕੱਠੇ ਬੈਠ ਕੇ ਜੰਗਲ ਵਿੱਚ ਬੰਦਗੀ ਕੀਤੀ ਆ। ਚਾਰ ਭੈਣ ਭਰਾ ਆਹਮਣੇ ਸਾਹਮਣੇ ਬੈਠ ਕੇ, ਇੱਕ ਦੂਜੇ ਦੇ ਮੂੰਹਾਂ ਵੱਲ ਬੈਠ ਕੇ, ਸਾਹਮਣੇ ਬੈਠ ਕੇ, ਕਦੇ ਉਹਦਾ ਇਤਿਹਾਸ ਪੜ੍ਹ ਕੇ ਤਾਂ ਵੇਖੀਏ। ਮਹਾਰਾਜ ਨੇ ਇੱਕੋ ਹੀ ਦਫਾ ਲਿਖਿਆ ਗੁਰਬਾਣੀ ਵਿੱਚ, ਨਹੀਂ ਤਾਂ ਬਹੁਤ ਸਾਰੀਆਂ ਥਾਵਾਂ ਤੇ ਰਾਵਣ ਦੇ ਗੁਣ ਦੱਸੇ ਨੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਤੇ ਜਿਹਦੇ ਗੁਣ ਕੋਈ ਦੱਸਦਾ ਹੋਵੇ, ਭਾਵ ਉਹਦੀ ਵਡਿਆਈ ਹੁੰਦੀ ਆ। ਫਿਰ ਗੁਰੂ ਜੀ ਨੇ ਵਡਿਆਈ ਕੀਤੀ ਆ ਵੀ ਉਹਦੇ ਵਿੱਚ ਗੁਣ ਚੰਗੇ ਸੀ। ਤੇ ਇੰਨਾ ਚੰਗਾ ਸੀ, ਆਪਣੀ ਭੈਣ ਦਾ ਬਦਲਾ ਲੈਣ ਗਿਆ ਸੀ। ਸੀਤਾ ਨੂੰ ਐਵੇਂ ਥੋੜਾ ਲੈ ਆਇਆ ਸੀ ਉਹ। ਉਹਦਾ ਤੇ ਸੀਤਾ ਦਾ ਕੀ ਤਾਲਮੇਲ ਸੀ? ਕੋਈ ਵੀ ਨਹੀਂ। ਸੀਤਾ ਦੇ ਦਿਓਰ ਲਛਮਣ ਨੇ ਰਾਵਣ ਦੀ ਭੈਣ ਦਾ ਨੱਕ ਵੱਢਿਆ ਤੇ ਰਾਵਣ ਆਪਣੀ ਭੈਣ ਦਾ ਬਦਲਾ ਲੈਣ ਗਿਆ। ਬਦਲੇ ਦੇ ਵਿੱਚ ਸੀਤਾ ਨੂੰ ਚੁੱਕ ਲਿਆਇਆ। ਬਸ ਆਹ ਮੂਰਖਤਾਈ ਸੀ। ਬੈਠ ਕੇ ਗੱਲਬਾਤ ਨਹੀਂ ਕੀਤੀ ਕਿਉਂਕਿ ਰਾਮਚੰਦਰ ਜੀ ਘਰ ਨਹੀਂ ਮਿਲੇ। ਪਰ ਇੱਕ ਗੱਲ ਯਾਦ ਰੱਖਿਓ, ਰਾਵਣ ਸੀਤਾ ਨੂੰ ਲੈ ਆਇਆ, ਸੀਤਾ ਦੇ ਹੱਥ ਤੱਕ ਨਹੀਂ ਲਾਇਆ, ਚਪੇੜ ਤੱਕ ਨਹੀਂ ਮਾਰੀ, ਗਾਲ ਤੱਕ ਨਹੀਂ ਕੱਢੀ, ਅਲੱਗ ਰੱਖਿਆ, ਨੌਕਰਾਣੀਆਂ ਦਿੱਤੀਆਂ ਹੋਈਆਂ ਸੀ ਸੀਤਾ ਨੂੰ ਉਹਦੀ ਸੇਵਾ ਵਿੱਚ। ਪਰ ਅੱਜ ਸਾਡੇ ਵਿੱਚ ਰਾਵਣ ਕਿੱਥੇ ਹੈ? ਸਾਡੇ ਦਿਮਾਗ ਵਾਲੇ ਰਾਵਣ ਨੂੰ ਪੜ੍ਹ ਕੇ ਦੇਖ ਲਓ ਫਿਰ ਆਪਾਂ ਜਿਹੜੇ ਰੋਜ਼ ਰਾਵਣ ਦੇ ਪੁਤਲੇ ਫੂਕਦੇ ਹਾਂ ਹਰ ਸਾਲ, ਤਾਂ ਸਾਡੇ ਵਿੱਚ ਰਾਵਣ ਹੈ ਕਿ ਨਹੀਂ ਹੈ? ਉਹ ਤਾਂ ਚੰਗਾ ਰਾਵਣ ਸੀ, ਅਸੀਂ ਤਾਂ ਉਦੋਂ ਵੀ ਮਾੜੇ ਰਾਵਣ ਬਣ ਗਏ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ। ਸਾਡੇ ਵਿੱਚ ਤਾਂ ਉਦੋਂ ਵੀ ਵੱਡਾ ਰਾਵਣ ਹੈ। ਅਸੀਂ ਤਾਂ ਰੋਜ਼ ਰਾਤ ਨੂੰ ਪਤਾ ਨਹੀਂ ਕਿੰਨੇ ਕੁ ਗਵਾਂਢੀਆਂ ਨੂੰ ਮਾਰ ਕੇ ਪੈਂਦੇ ਹਾਂ ਸੋਚ ਦੇ ਵਿੱਚ ਆਪਣੀ 'ਚ, ਕਿੰਨਿਆਂ ਕੁ ਦਾ ਬੁਰਾ ਸੋਚ ਕੇ ਪੈਂਦੇ ਹਾਂ, ਕਿੰਨਿਆਂ ਕੁ ਨੂੰ ਕਤਲ ਕਰਕੇ ਸੌਂਦੇ ਹਾਂ। ਸਾਡੇ ਵਾਲਾ ਰਾਵਣ ਕਿੱਧਰ ਜਾਊਗਾ? ਜੇ ਮਾਰਨਾ ਹੀ ਹੈ, ਪੁਤਲਾ ਫੂਕਣਾ ਹੀ ਹੈ, ਤਾਂ ਆਪਣੇ ਅੰਦਰ ਦੀ ਬੁਰਿਆਈ ਵਾਲੇ ਰਾਵਣ ਦਾ ਪੁਤਲਾ ਫੂਕੀਏ, ਅੰਦਰੋਂ ਰਾਵਣ ਨੂੰ, ਅੰਦਰੋਂ ਮਾੜੀਆਂ ਕਾਮਨਾਵਾਂ ਨੂੰ ਖਤਮ ਕਰੀਏ। ਉਹ ਤਾਂ ਚੰਗਾ ਸੀ, ਫਿਰ ਵੀ ਉਹਦੇ ਹਰ ਸਾਲ ਪੁਤਲੇ ਫੂਕੇ ਜਾਂਦੇ ਨੇ, ਪੈਸਾ ਬਰਬਾਦ ਕੀਤਾ ਜਾਂਦਾ ਹੈ, ਲੋਕਾਂ ਦੀਆਂ ਜਿੰਦੜੀਆਂ ਦੇ ਨਾਲ ਖਿਲਵਾੜ ਹੁੰਦਾ ਹੈ। ਤੁਸੀਂ ਸੁਣਿਆ ਹੋਣਾ 2018 ਦੇ ਵਿੱਚ ਅੰਮ੍ਰਿਤਸਰ ਦੀ ਘਟਨਾ ਤੁਹਾਡੇ ਯਾਦ ਕਰਵਾ ਦਿੰਦਾ। ਰਾਤ ਦੇ ਟਾਈਮ ਜਦੋਂ ਪੁਤਲਾ ਸੜਦਾ ਸੜਦਾ ਥੱਲੇ ਡਿੱਗਿਆ ਸੀ ਤਾਂ ਭੱਜ ਦੌੜ ਬਚ ਗਈ, ਉਧਰੋਂ ਟ੍ਰੇਨ ਆ ਗਈ ਸੀ ਤੇ ਫਿਰ ਕਿੰਨੇ ਲੋਕ ਉਸ ਵੇਲੇ ਮਰੇ ਸੀ ਤੇ ਕਿੰਨੇ ਅਭੰਗ ਹੋ ਗਏ ਸੀ। ਇਸ ਗੱਲ ਨੂੰ ਚੇਤੇ ਰੱਖੋ। ਮੈਂ ਤਾਂ ਤੁਹਾਨੂੰ ਇਹ 10 ਕੁ ਮਿੰਟਾਂ 'ਚ ਬੇਨਤੀ ਕਰ ਰਿਹਾ ਵੀ ਰਾਵਣ ਮਹਾਰਾਜ ਇੱਕ ਚੰਗਾ ਇਨਸਾਨ ਸੀ, ਉਹਦੇ ਪ੍ਰਤੀ ਮਾੜੀ ਵਾਸਨਾ ਨਾ ਬਣਾਓ। ਠੀਕ ਹੈ, ਇਨਸਾਨ ਹੈ ਜਿਹੜਾ ਸਰੀਰਕ ਜਾਮਾ ਹੈ, ਇਹ ਗਲਤੀਆਂ ਦਾ ਪੁਤਲਾ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਹਿੰਦੇ ਨੇ ਗਲਤੀ ਮੇਰੇ ਤੋਂ ਵੀ ਹੋ ਸਕਦੀ ਹੈ, ਤੁਹਾਡੇ ਤੋਂ ਵੀ, ਕਿਸੇ ਤੋਂ ਵੀ ਹੋ ਸਕਦੀ ਹੈ। ਇੱਥੇ ਤਾਂ ਮਹਾਰਾਜ ਨੇ ਸਿੱਧਾ ਕਹਿ ਦਿੱਤਾ, ਕਬੀਰ ਇਹੋ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਨੈ। ਜਿਹੜਾ ਕਹਿੰਦੇ ਇਸ ਜੱਗ ਦੇ ਵਿੱਚੋਂ ਸਾਫ਼ ਸੁਥਰਾ ਹੋ ਕੇ ਚਲਾ ਜਾਵੇ ਨਾ, ਕਹਿੰਦੇ ਮੈਂ ਉਹਦੇ ਬਲਿਹਾਰ ਜਾਵਾਂ। ਪੈਸ ਜੋ ਨੀਕਸ ਜਾਹੇ, ਇੱਥੇ ਕੋਈ ਸਾਫ਼ ਸੁਥਰਾ ਹੋ ਕੇ ਨਹੀਂ ਜਾ ਸਕਦਾ। ਕਿਸੇ ਨੂੰ ਕਿਸੇ ਪ੍ਰਕਾਰ ਦਾ ਕਲੰਕ, ਕਿਸੇ ਨੂੰ ਕਿਸੇ ਪ੍ਰਕਾਰ ਦਾ ਕਲੰਕ। ਦੁੱਧ ਧੋਤਾ ਦੁਨੀਆ ਵਿੱਚ ਕੋਈ ਵੀ ਇਨਸਾਨੀ ਜਾਮਾ ਨਹੀਂ ਹੋ ਸਕਦਾ। ਉਹ ਕੋਈ ਰੱਬੀ ਰੂਹ ਆ ਗੁਰੂ ਨਾਨਕ ਸਾਹਿਬ ਵਰਗੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵਰਗੇ, ਭਗਤ ਕਬੀਰ ਵਰਗੇ ਹੋ ਸਕਦੇ ਨੇ, ਜਿਨ੍ਹਾਂ ਨੇ ਮੁੱਢ ਤੋਂ ਲੈ ਕੇ, ਜਨਮ ਤੋਂ ਲੈ ਕੇ ਆਦਿ ਤੱਕ ਨਿਰੰਕਾਰ ਦੀ ਯਾਦ ਵਿੱਚ ਜੀਵਨ ਬਿਤਾਇਆ। ਉਹ ਵਿਰਲੇ ਵਿਰਲੇ ਜੱਗ ਆਉਂਦੇ ਨੇ, ਜੱਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਨਹੀਂ ਤਾਂ ਸਾਰੇ ਦੁਨੀਆ ਦੇ ਜੀਵ ਕਿਸੇ ਨਾ ਕਿਸੇ ਪਾਪ ਦੇ ਨਾਲ ਭਰੇ ਹੋਏ ਨੇ, ਮੈਲ ਕਿਵੇਂ ਨਾ ਕਿਵੇਂ ਲੱਗੀ ਹੋਈ ਹੈ ਕਿਸੇ ਪ੍ਰਕਾਰ ਦੀ। ਇਸ ਕਰਕੇ ਦੂਸਰੇ ਵੱਲ ਉਂਗਲ ਚੁੱਕਣ ਤੋਂ ਪਹਿਲਾਂ ਆਪਣੇ ਵੱਲ ਧਿਆਨ ਦਈਏ ਵੀ ਮੇਰੇ ਪੱਲੇ ਕੀ ਆ, ਮੈਂ ਅੱਜ ਤੱਕ ਕੀ ਕੀਤਾ। ਅਸੀਂ ਰਾਵਣ ਨੂੰ ਹਰ ਸਾਲ ਫੂਕਦੇ ਹਾਂ, ਹਰ ਸਾਲ ਮੰਦਾ ਬੋਲਦੇ ਹਾਂ, ਪਰ ਉਹਦਾ ਗੁਨਾਹ ਤਾਂ ਦੱਸੋ ਨਾ ਵੀ ਗੁਨਾਹ ਕੀ ਕੀਤਾ ਉਹਨੇ। ਇਹ ਤੁਹਾਨੂੰ ਕੇਵਲ ਮੈਂ ਬੇਨਤੀ ਕਰਨੀ ਚਾਹੁੰਦਾ ਸੀ ਵੀ ਦੇਖੋ ਹਾਦਸੇ ਹੁੰਦੇ ਨੇ ਹਰ ਸਾਲ ਹੀ, ਜੇ ਤੁਸੀਂ ਜਾਣਾ ਚਾਹੁੰਦੇ ਵੀ ਉਹ ਮਰਜ਼ੀ ਤੁਹਾਡੀ ਆ, ਮੈਂ ਕੇਵਲ ਬੇਨਤੀ ਕਰਨੀ ਸੀ। ਪਰ ਆਪਣੀ ਸੇਫਟੀ ਦੇ ਨਾਲ ਜਾਓ, ਬੱਚਿਆਂ ਦਾ ਧਿਆਨ ਰੱਖੋ, ਕੋਈ ਵੀ ਐਦਾਂ ਦਾ ਪਟਾਕਾ ਨਾ ਚਲਾਓ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਪੁਤਲਾ ਇੱਦਾਂ ਦਾ ਨਾ ਬਣਾਓ ਜਿਹਦੇ ਨਾਲ ਪੈਸੇ ਦੀ ਬਰਬਾਦੀ ਵੀ ਤੇ ਬਾਅਦ ਵਿੱਚੋਂ ਪਛਤਾਉਣਾ ਵੀ ਪਵੇ। ਇਹ ਤਕਰੀਬਨ ਹਰ ਸਾਲ ਘਟਨਾਵਾਂ ਮਿਲਦੀਆਂ ਨੇ। ਅੱਜ ਰਾਤ ਨੂੰ 12 ਕੁ ਵਜੇ ਤੱਕ ਤੁਸੀਂ ਦੇਖ ਲਿਓ ਕਿੰਨੀਆਂ ਵੀਡੀਓ ਤੁਹਾਡੇ ਸਾਹਮਣੇ ਆਉਣਗੀਆਂ, ਕਿਉਂਕਿ ਜਿਹੜੇ ਲੋਕਾਂ ਦੇ ਦਿਮਾਗ ਵਿੱਚ ਸਿਰਫ ਪੁਤਲਾ ਫੂਕਣਾ ਹੀ ਸੋਚਿਆ ਹੋਇਆ, ਉਹ ਇਹ ਕੰਮ ਕਰਨ ਤੋਂ ਹਟਦੇ ਵੀ ਕਦੇ ਨਹੀਂ। ਪਰ ਇਹ ਹਾਦਸੇ ਹੁੰਦੇ ਵੀ ਹਰ ਸਾਲ ਨੇ। ਤੇ ਜੇ ਮੇਰੀ ਗੱਲ ਦਾ ਯਕੀਨ ਨਹੀਂ, ਹੁਣ ਜਾ ਕੇ ਘਰਾਂ ਵਿੱਚ ਨੈੱਟ ਤੇ ਤੁਸੀਂ ਸਰਚ ਕੱਢ ਕੇ ਦੇਖ ਲਿਓ ਵੀ ਦੁਸਹਿਰੇ ਵਾਲੇ ਦਿਨਾਂ ਦੇ ਹਾਦਸੇ ਕੱਢ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਵੀ ਕੀ ਕੁਛ ਨਿਕਲਦਾ। ਇਸ ਕਰਕੇ ਭਾਈ ਆਓ ਇਨਸਾਨ ਬਣੀਏ, ਮੱਤ ਨੂੰ ਥੋੜ੍ਹਾ ਜਿਹਾ ਪਰਮਾਤਮਾ ਵਾਲੇ ਰਾਹ ਤੇ ਤੋਰੀਏ। ਜੇ ਮੁੱਢ ਨਾਲ ਜੁੜਾਂਗੇ, ਗੁਰਬਾਣੀ ਨਾਲ ਜੁੜਾਂਗੇ, ਵਾਹਿਗੁਰੂ ਰਾਮ ਅੱਲਾਹ ਤਾਲਾ ਨਾਲ ਜੁੜਾਂਗੇ, ਤਾਂ ਸਾਡੀ ਮੱਤ ਸਹੀ ਰਾਹ ਤੇ ਪਵੇਗੀ, ਤਾਂ ਸਾਨੂੰ ਪਤਾ ਲੱਗਣਾ। ਜਦੋਂ ਬੱਚਾ ਟੀਚਰ ਕੋਲੇ ਜਾਂਦਾ, ਸਕੂਲ 'ਚ ਜਾਂਦਾ, ਫੇਰ ਉਹਨੂੰ ਸਿੱਖਿਆ ਮਿਲਦੀ ਹੈ। ਇਸ ਕਰਕੇ ਆਪਣੇ ਆਪਣੇ ਧਾਰਮਿਕ ਸਥਾਨ ਤੇ ਜਾ ਕੇ, ਮੰਦਰ, ਗੁਰਦੁਆਰੇ, ਮਸਜਿਦ ਵਿੱਚ ਜਾ ਕੇ ਆਪਣੇ ਇਸ਼ਟ ਗੁਰੂ ਪੀਰ ਤੋਂ ਸਿੱਖਿਆ ਲਈਏ, ਟੀਚਰ ਤੋਂ ਸੇਧ ਲਈਏ, ਤਾਂ ਕਿ ਸਾਨੂੰ ਪਤਾ ਲੱਗੇ ਵੀ ਸਹੀ ਰਸਤਾ ਕੀ ਹੈ, ਅਸੀਂ ਕਿਤੇ ਕੁਰਾਹੇ ਤਾਂ ਨਹੀਂ ਜਾ ਰਹੇ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ ਬਖਸ਼ਣਾ ਜੀ। ਸਾਰੇ ਰਲ ਮਿਲ ਕੇ ਸੁਖਤਾ ਦੀ ਅਰਦਾਸ ਕਰਦੇ ਹਾਂ। ਇਹੋ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।